Welcome to Khanna News Live. Rama Mandi ਨੇੜਲੇ ਪਿੰਡ ਬਾਘਾ ਦੇ ਸ਼ਹੀਦ ਫੌਜੀ ਸੇਵਕ ਸਿੰਘ ਪੁੱਤਰ ਚਰਨ ਸਿੰਘ ਦੀ ਅੱਜ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਸਾਲਾਨਾ ਬਰਸੀ ਨੂੰ ਸਮਰਪਿਤ ਸ੍ਰੀ ਸਹਿਜ ਪਾਠ ਦੇ ਭੋਗ ਪਾਏ ਗਏ। ਇਸ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਸਾਬਕਾ ਸੈਨਿਕ ਵੀਰਾਂ ਦੇ ਸਹਿਯੋਗ ਨਾਲ ਸਥਾਪਿਤ ਕੀਤੇ ਗਏ ਸ਼ਹੀਦ ਸੇਵਕ ਸਿੰਘ ਫੌਜੀ ਦੇ ਬੁੱਤ ਤੋਂ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ Rama Mandi ਥਾਣਾ ਦੇ ਐਸਐਚਓ ਇੰਸਪੈਕਟਰ ਜਸਵੀਰ ਸਿੰਘ ਚਹਿਲ ਨੇ ਪਰਦਾ ਹਟਾਇਆ ਅਤੇ ਸ਼ਹੀਦ ਨੂੰ ਹਾਰ ਪਾ ਕੇ ਸਲਾਮੀ ਦਿੱਤੀ ਅਤੇ ਸ਼ਰਧਾਂਜਲੀ ਵੀ ਭੇਟ ਕੀਤੀ। ਇਸ ਮੌਕੇ ਬੋਲਦਿਆਂ ਥਾਣਾ ਮੁਖੀ ਇੰਸਪੈਕਟਰ ਜਸਵੀਰ ਸਿੰਘ ਚਹਿਲ ਨੇ ਕਿਹਾ ਕਿ ਸ਼ਹੀਦ ਹਮੇਸ਼ਾ ਹੀ ਅਮਰ ਹੁੰਦੇ ਹਨ। ਫੌਜੀ ਸੇਵਕ ਸਿੰਘ ਨੇ ਸਿਰਫ 22 ਸਾਲ ਦੀ ਛੋਟੀ ਉਮਰ ਵਿੱਚ ਹੀ ਦੇਸ਼ ਦੀ ਰੱਖਿਆ ਲਈ ਸ਼ਹਾਦਤ ਦੇ ਦਿੱਤੀ, ਜਿਸ ਦਾ ਨਾਮ ਰਹਿੰਦੀ ਦੁਨੀਆ ਤੱਕ ਅਮਰ ਰਹੇਗਾ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਫਤਿਹ ਅਰਜ਼ ਕਰੀਏ। ਸਾਰੇ ਰਲ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸ਼ਹੀਦ ਸੇਵਕ ਸਿੰਘ ਸਰਦਾਰ ਮੱਖਣ ਸਿੰਘ ਤੇ ਮਾਤਾ ਸਰਜੀਤ ਕੌਰ ਦਾ ਪੋਤਰਾ ਅਤੇ ਸਾਡੇ ਵੀਰ ਚਰਨ ਸਿੰਘ ਤੇ ਸਾਡੀ ਭੈਣ ਪਰਮਜੀਤ ਕੌਰ ਦਾ ਅੱਖਾਂ ਦਾ ਤਾਰਾ ਸੇਵਕ ਸਿੰਘ ਦਾ ਜਨਮ 12/7/1999 ਨੂੰ ਪਿੰਡ ਬਾਘਾ ਦੇ ਵਿੱਚ ਹੋਇਆ। ਉਸ ਤੋਂ ਬਾਅਦ ਸੇਵਕ ਸਿੰਘ ਨੇ ਮੁੱਢਲੀ ਸਿੱਖਿਆ ਹਿੰਦੂ ਸਕੂਲ Rama Mandi ਦੇ ਵਿੱਚ ਪ੍ਰਾਪਤ ਕੀਤੀ ਤੇ 2018 ਦੇ ਵਿੱਚ ਸੇਵਕ ਸਿੰਘ ਹੋਰ ਸਿਖਲਾਈ ਦੇ ਵਿੱਚ ਭਰਤੀ ਹੋ ਗਿਆ। ਟ੍ਰੇਨਿੰਗ ਕਰਨ ਤੋਂ ਬਾਅਦ ਯੂਨਿਟ ਦੇ ਵਿੱਚ ਕੁਛ ਅਰਸਾ ਸੇਵਕ ਸਿੰਘ ਨੇ ਬਤੀਤ ਕੀਤਾ। ਉਸ ਤੋਂ ਬਾਅਦ 49 RR ਦੇ ਵਿੱਚ, ਜਿਹਨੂੰ ਰਾਸ਼ਟਰੀ ਰਾਈਫਲ ਕਹਿ ਦਿੰਦੇ ਆ, ਉਸ ਦੇ ਵਿੱਚ ਸੇਵਕ ਸਿੰਘ ਦੀ ਡਿਊਟੀ ਪੁੰਛ ਸੈਕਟਰ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਲੱਗ ਗਈ। 20 ਅਪ੍ਰੈਲ 2023 ਨੂੰ ਉਸ ਮਾਂ ਦਾ ਸਪੂਤ ਸੇਵਕ ਸਿੰਘ ਦੁਸ਼ਮਣਾਂ ਦੇ ਨਾਲ ਟਾਕਰਾ ਕਰਦਾ ਹੋਇਆ ਸ਼ਹੀਦੀ ਜਾਮ ਪੀ ਗਿਆ। ਅੱਜ ਸਮੁੱਚੀ ਪੰਚਾਇਤ ਵੱਲੋਂ ਅਤੇ ਪਰਿਵਾਰ ਵੱਲੋਂ ਕੌਮ ਦੀ ਸੇਵਾ ਕਰਦੇ ਕਰਦੇ ਇਹ ਆਪਣੇ ਆਪ ਨੂੰ ਕੌਮ ਤੋਂ ਤੇ ਦੇਸ਼ ਤੋਂ ਨਿਛਾਵਰ ਕਰ ਦੇਣਾ ਬਹੁਤ ਵੱਡੀ ਗੱਲ ਹੈ। ਸੋ ਆਪਣੇ ਹਲਕੇ ਦੇ ਸਾਨੂੰ ਗੁਰਸੇਵਕ ਸਿੰਘ ਜਿਹੜਾ ਸ਼ਹੀਦ ਹੋਰ ਸਿਖਲਾਈ ਤੋਂ ਪਿੰਡ ਬਾਘਾ ਤੋਂ ਪਿਛਲੇ ਸਾਲ ਸ਼ਹੀਦੀ ਪ੍ਰਾਪਤ ਕਰ ਗਏ ਸਨ, ਉਹਨਾਂ ਦੀ ਪਹਿਲੀ ਬਰਸੀ ਆਪਾਂ ਅੱਜ ਸਾਰੇ ਰਲ ਮਿਲ ਕੇ ਮਨਾ ਰਹੇ ਹਾਂ। ਤਾਂ ਸਾਨੂੰ ਸੇਵਕ ਸਿੰਘ ਦੀ ਸ਼ਹੀਦੀ ਤੇ ਇਲਾਕੇ ਨਿਵਾਸੀਆਂ ਨੂੰ ਬਹੁਤ ਮਾਣ ਆ, ਕਿਉਂਕਿ ਇਹ ਬਹੁਤ ਵੱਡੀ ਗੱਲ ਹੈ। ਸੇਵਾ ਫੌਜ ਦੀ ਬਹੁਤ ਹੀ ਵੱਡੀ ਸੇਵਾ ਹੈ ਔਰ ਸ਼ਹੀਦੀ ਪ੍ਰਾਪਤ ਕਰ ਲੈਣਾ ਤਾਂ ਬਹੁਤ ਬਹੁਤ ਹੀ ਵੱਡੀ ਗੱਲ ਹੈ। ਸੋ ਜਿੰਨੇ ਵੀ ਸਾਧ ਸੰਗਤ, ਇਲਾਕੇ ਦੀਆਂ ਪੰਚਾਇਤਾਂ, ਪੰਚ ਸਰਪੰਚ ਸਾਹਿਬ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਬਕਾ ਸੈਨਿਕ ਜਥੇਬੰਦੀਆਂ ਵੱਲੋਂ, ਐਕਸ ਸਰਵਿਸਮੈਨ ਵੈਲਫੇਅਰ ਯੂਨੀਅਨ ਪੰਜਾਬ ਵੱਲੋਂ ਪਹੁੰਚੇ ਹੋਏ ਨੇ ਔਰ ਪੇਂਡੂ ਸਾਬਕਾ ਫੌਜੀ ਭਲਾਈ ਸੰਸਥਾ ਬਲਾਕ ਮੌੜ ਤੋਂ ਫੌਜੀ ਸਾਹਿਬਾਨ ਪਹੁੰਚੇ ਹੋਏ ਨੇ। ਪੇਂਡੂ ਸਾਬਕਾ ਫੌਜੀ ਭਲਾਈ ਸੰਸਥਾ ਬਲਾਕ ਤਲਵੰਡੀ ਸਾਬੋ ਤੋਂ ਉਹ ਵੀ ਸਾਥੀ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਪਹੁੰਚੇ ਹੋਏ ਨੇ ਔਰ ਉਹਨਾਂ ਨੇ ਇਸ ਬੁੱਤ ਨੂੰ ਲਵਾਉਣ ਵਾਸਤੇ ਦਿਨ ਬਹੁਤ ਹੀ ਮਿਹਨਤ ਕਰਕੇ ਬੁੱਤ ਦੀ ਸਥਾਪਨਾ ਕਰਵਾਈ ਹੈ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਮਾਪਤ ਕੀਤਾ ਗਿਆ, ਜਿਸ ਦਾ ਉਦਘਾਟਨ ਸਾਡੇ Rama Mandi ਦੇ SHO ਸਾਹਿਬ ਜਸਵੀਰ ਸਿੰਘ ਅਤੇ ਸਮੁੱਚੀ ਨਗਰ ਪੰਚਾਇਤ, ਸਰਪੰਚ ਅਤੇ ਪੈਂਚ ਸਾਹਿਬ ਅਤੇ ਇਲਾਕੇ ਦੇ ਸਾਬਕਾ ਸੈਨਿਕਾਂ ਵੱਲੋਂ ਕੀਤਾ ਗਿਆ। ਸੋ ਇਸ ਸ਼ਹੀਦੀ ਸਮਾਗਮ ਦੇ ਵਿੱਚ ਲੋਕ ਸਭਾ ਹਲਕਾ ਬਠਿੰਡਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਸਾਹਿਬ ਦੇ ਸੁਪੁੱਤਰ ਵੀ ਹਾਜ਼ਰੀ ਭਰ ਕੇ ਗਏ ਨੇ। ਇਸ ਹਲਕੇ ਦੇ ਹਲਕਾ ਇੰਚਾਰਜ ਸ਼ਬਾਜ਼ ਸਿੰਘ ਜੀ ਜਟਾਣਾ ਸਾਹਿਬ, ਉਹ ਵੀ ਇੱਥੇ ਇਸ ਸਮਾਗਮ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਪਹੁੰਚੇ ਹੋਏ ਨੇ। ਆਮ ਆਦਮੀ ਪਾਰਟੀ ਤੋਂ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੇ ਸੁਪੁੱਤਰ ਸੁਨੀਲ ਸਿੱਧੂ ਜੀ, ਉਹ ਵੀ ਆਪਣੀ ਹਾਜ਼ਰੀ ਲਵਾ ਕੇ ਚਲੇ ਗਏ ਨੇ। ਸੋ ਸਾਧ ਸੰਗਤ ਜੀ, ਇਹ ਸ਼ਹੀਦੀ ਹੈ, ਇਹ ਬੜੀ ਬਹੁਤ ਔਖੀ ਔਰ ਕਿਸੇ ਕਿਸੇ ਨੂੰ ਮਿਲਦੀ ਹੈ, ਉਹ ਭਾਗਾਂ ਵਾਲਾ ਇਨਸਾਨ।
ਦੁਖਦਾਈ ਘਟਨਾ ਹੁੰਦੀ ਹੈ ਜਦੋਂ ਇਹੋ ਜਿਹੇ ਜਵਾਨ ਪੁੱਤ ਸ਼ਹੀਦ ਹੁੰਦੇ ਆ, ਪਰ ਮਾਤਾ ਪਿਤਾ ਵਾਸਤੇ ਇੱਕ ਗਰਵ ਦੀ ਗੱਲ ਹੁੰਦੀ ਹੈ ਜਦੋਂ ਵੀ ਉਹਨਾਂ ਦਾ ਜਵਾਨ ਪੁੱਤ ਆਪਣੇ ਦੇਸ਼ ਵਾਸਤੇ ਕੁਰਬਾਨੀ ਕਰਦੇ ਆ, ਲੜਦੇ ਆ, ਸ਼ਹੀਦ ਹੁੰਦਾ, ਤਾਂ ਉਹ ਬਹੁਤ ਵੱਡੀ ਮਾਣ ਵਾਲੀ ਗੱਲ ਹੁੰਦੀ ਹੈ। ਉਹ ਜਿਹੜੇ ਸ਼ਹੀਦ ਹੈ ਹਮੇਸ਼ਾ ਜਿਉਂਦਾ ਰਹਿੰਦੇ ਆ, ਕਦੇ ਵੀ ਮਰਦੇ ਨਹੀਂ। ਅਸੀਂ ਆਪਣੀ ਉਮਰ ਭੋਗ ਕੇ ਇੱਥੋਂ ਚਲੇ ਜਾਣਾ, ਪਰ ਇਹ ਸ਼ਹੀਦਾਂ ਨੇ ਇੱਥੇ ਹਮੇਸ਼ਾ ਜਿਉਂਦੇ ਰਹਿਣਾ, ਉਹ ਲੋਕਾਂ ਨੇ ਇਹਨਾਂ ਨੂੰ ਨਤਮਸਤਕ ਹੁੰਦੇ ਰਹਿਣਾ। ਤਾਂ ਸ਼ਹੀਦ ਕੌਮ ਦੇ ਸਰਮਾਇਆ ਹੁੰਦੇ ਨੇ। ਸਾਨੂੰ ਹਮੇਸ਼ਾ ਸ਼ਹੀਦਾਂ ਨੂੰ ਯਾਦ ਰੱਖਣਾ ਚਾਹੀਦਾ। ਔਰ ਅੱਜ ਬੜਾ ਵਧੀਆ ਪਿੰਡ ਵਾਲਿਆਂ ਦਾ ਸਾਰਾ ਉਪਰਾਲਾ ਹੈ, ਜਿਨ੍ਹਾਂ ਨੇ ਪਿੰਡ ਵਾਸੀਆਂ ਦਾ, ਪਿੰਡ ਬਾਘਾ ਦਾ, ਜਿਨ੍ਹਾਂ ਨੇ ਸਾਰੀ ਰਲ ਮਿਲ ਕੇ ਸ਼ਹੀਦ ਦੇ ਬੁੱਤ 'ਤੇ ਇੱਥੇ ਯਾਦਗਾਰ ਬਣਾਈ ਹੈ ਔਰ ਇੱਥੇ ਹਮੇਸ਼ਾ ਮੇਲੇ ਲੱਗਦੇ ਰਹਿਣਗੇ ਸ਼ਹੀਦ ਦੇ ਨਾਮ 'ਤੇ।
ਪਿੰਡ ਬਾਘਾ। ਪਿੰਡ ਬਾਘਾ।
ਸੋ
ਸ਼ਹੀਦ ਸੇਵਕ ਸਿੰਘ, ਸੇਵਕ।
ਸ਼ਹੀਦ ਸੇਵਕ ਸਿੰਘ ਹਮੇਸ਼ਾ ਜਿਉਂਦੇ ਰਹਿਣਗੇ, ਇਹ ਕਦੇ ਵੀ ਅਮਰ ਰਹਿਣਗੇ, ਇਹ ਕਦੇ ਵੀ ਸ਼ਹੀਦ ਮਰਦੇ ਨਹੀਂ।
Rama Mandi ਤੋਂ ਬਲਵੀਰ ਸਿੰਘ ਬਾਗਾ ਦੀ ਖਾਸ ਰਿਪੋਰਟ।